ਦੋ ਹਜ਼ਾਰ ਬਾਈ ਮਾਡਲ ਆ, ਚੌਕੜਾ ਟਾਇਰਾਂ ਦਾ ਨਾਲ ਦਾ, ਮੂਰਲੇ ਪਚਾਸੀ ਪੈਸੇ ਆ, ਮਗਰਲੇ ਹੈਗੇ ਆ ਪਚਾਨਵੇਂ ਪੈਸੇ, ਨੱਬੇ ਪਚਾਨਵੇਂ ਲਾ ਲਾ।
ਹਾਂਜੀ। ਠੀਕ ਹੈ। ਹਾਂਜੀ।
ਬਈ ਇਹ ਦੋ ਹਜ਼ਾਰ ਪੰਦਰਾਂ ਮਾਡਲ ਆ, ਪਹਿਲੀ ਪਾਰਟੀ ਦਾ ਹੀ ਆਹੀ ਆ, ਨਾ ਕੋਈ ਪੰਪ ਖੁੱਲਿਆਗਾ ਨਾ ਟੈਪਟਾ।
ਹਾਂਜੀ। ਹਾਂਜੀ।
ਇਹ ਬਈ ਦੋ ਹਜ਼ਾਰ ਬਾਈ ਮਾਡਲ ਆ, ਜਦੋਂ ਬੰਦ ਹੋਏ ਆ, ਇਹ ਤੋਂ ਬਾਅਦ ਸੀ ਆਰ ਡੀ I ਆ ਗਏ। ਆ ਸੈਲਫ ਸੁਲਫ ਚੈੱਕ ਕਰਾ ਦੇ ਬਈ, ਨਿਕਲ ਸਾਰਾ, ਕਿਤੋਂ ਇੱਕ ਨਟ ਇਹਦਾ ਵੀ ਨਹੀਂ ਖੁੱਲਿਆ, ਉਹ ਦਸ ਨੰਬਰ ਦਾ ਵੀ ਨਟ ਖੁੱਲਿਆ ਹੋਵੇ ਆਪਾਂ ਜ਼ਿੰਮੇਵਾਰ ਆ।
ਠੀਕ ਹੈ ਜੀ। ਹਾਂਜੀ।
ਇਹ ਦੋ ਹਜ਼ਾਰ ਤੇਈ ਮਾਡਲ ਆ ਬਈ, ਇਹ ਆਏ ਤਾਂ ਇੱਕੀ ਚ ਆ ਥ੍ਰੀ ਸਪੀਡ, ਪਰ ਪਾਸ ਇਹਨਾਂ ਦਾ ਤੇਈ ਚ ਆ ਕੀ ਹੋਇਆ।
ਠੀਕ ਹੈ ਜੀ।
ਇਹ ਦੋ ਹਜ਼ਾਰ ਵੀਹ ਮਾਡਲ ਆ ਬਈ, ਪਹਿਲੀ ਪਾਰਟੀ ਦਾ ਹੀ ਇਹ ਆ, ਪੰਜਾਬ ਨੰਬਰ ਆ, ਨਾਲ ਦੇ ਟਾਇਰ ਹੈਗੇ ਆਗੇ ਪਚਾਨਵੇਂ ਨੱਬੇ ਪਚਾਨਵੇਂ ਪੈਸੇ, ਚੌਦਾਂ ਮਾਡਲ ਆ, ਫਸਟ ਪਾਰਟੀ ਦਾ ਟਰੈਕਟਰ ਆ ਬਾਈ।
ਇਹ ਬਾਰੇ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਸਤਿ ਸ੍ਰੀ ਅਕਾਲ ਮਿੱਤਰੋ, ਹੰਡਿਆਏ ਦੇ ਵਿੱਚ ਪਹੁੰਚੇ ਤੇ ਜ਼ਿਲ੍ਹਾ ਬਰਨਾਲਾ, ਨਾਲ ਬਾਈ ਪਰਮਵੀਰ ਜੁੜਿਆ। ਸਤਿ ਸ੍ਰੀ ਅਕਾਲ ਬਾਈ, ਹੋਰ ਠੀਕ ਹੈ ਭਰਾ?
ਸਤਿ ਸ਼੍ਰੀ ਅਕਾਲ ਬਾਈ ਜੀ, ਪੂਰੇ ਵਧੀਆ ਜੀ, ਤੁਸੀਂ ਦੱਸੋ ਬਾਈ ਜੀ?
ਵਧੀਆ, ਚੜ੍ਹਦੀ ਕਲਾ।
ਚੜ੍ਹਦੀ ਕਲਾ ਹੀ ਚਾਹੀਦੀ ਆ ਭਰਾ।
ਠੀਕ ਹੈ। ਤੇ ਕਿੰਨੇ ਕੁ ਟਰੈਕਟਰ ਨੇ ਪਰਮਵੀਰ?
ਇਸ ਟਾਈਮ ਬਈ ਊਂ ਤਾਂ ਦੁਕਾਨ ਤੇ ਖੜੇ ਨੇ ਵੀਹ ਟਰੈਕਟਰ, ਅੱਜ ਤੁਹਾਨੂੰ ਸੱਤ ਅੱਠ ਦਿਖਾ ਦਾਂਗੇ।
ਠੀਕ ਹੈ ਜੀ। ਸੱਤ ਅੱਠ। ਕੰਡੀਸ਼ਨਾਂ ਦੇ ਕਿੱਦਾਂ ਰਹਿਣਗੇ?
ਕੰਡੀਸ਼ਨਾਂ ਦੇ ਸੌ ਚੋਂ ਅਠਾਨਵੇਂ ਪਰਸੈਂਟ ਵਾਲੇ ਹੋਣਗੇ, ਨੰਬਰ ਪੰਜਾਬ ਸਾਰੇ, ਪਹਿਲੀ ਪਾਰਟੀ।
ਤੇ ਨੰਬਰ ਸਾਰੇ ਪਹਿਲੀ ਪਾਰਟੀ ਦੇ, ਲੋਨ ਦੀ ਸੁਵਿਧਾ?
ਲੋਨ ਵੀ ਕਰ ਦਿੰਨੇ ਆ ਬਈ, ਵਿੱਚ ਵੀ ਕੱਟ ਲਾਂਗੇ, ਸਾਰਾ ਕੁਛ ਹੀ ਆ, ਕਿਰਾਏ ਤੇ ਵੀ ਦੇ ਦੇਣੇ।
ਹਾਂਜੀ। ਠੀਕ ਹੈ ਜੀ। ਕਿਰਾਏ ਤੇ ਵੀ ਦੇ ਦਿੰਦੇ। ਹੁਣ ਆਪਾਂ ਸੱਤੀ ਤੀਹ ਸੁਪਰ ਤੋਂ ਸਟਾਰਟ ਕਰਦੇ ਹਾਂ ਬਾਈ, ਇਹਦੇ ਬਾਰੇ ਦੱਸੀ ਫੋਰ ਵੀਲ ਬਾਰੇ।
ਹਾਂਜੀ, ਇਹ ਬਈ ਦੋ ਹਜ਼ਾਰ ਬਾਈ ਮਾਡਲ ਆ, ਚੌਕੜਾ ਟਾਇਰਾਂ ਦਾ ਨਾਲ ਦਾ, ਮੂਰਲੇ ਪਚਾਸੀ ਪੈਸੇ ਆ, ਮਗਰਲੇ ਹੈਗੇ ਆ ਪਚਾਨਵੇਂ ਪੈਸੇ, ਨੱਬੇ ਪਚਾਨਵੇਂ ਲਾ ਲਾ।
ਹਾਂਜੀ। ਠੀਕ ਹੈ। ਹਾਂਜੀ। ਠੀਕ ਹੈ ਜੀ।
ਤੇਰਾਂ ਸੌ ਘੰਟਾ ਟਰੈਕਟਰ ਚੱਲਿਆਗਾ ਰੇਨ ਨਾਲ, ਏਜੰਸੀ ਰਿਕਾਰਡ, ਪਹਿਲੀ ਪਾਰਟੀ ਦਾ, ਪੰਜਾਬ ਨੰਬਰ।
ਰੇਨ ਨਾਲ। ਠੀਕ ਹੈ ਜੀ। ਠੀਕ ਹੈ ਜੀ। ਪਹਿਲੀ ਪਾਰਟੀ ਦਾ ਪੰਜਾਬ ਨੰਬਰ ਆ ਗਿਆ, ਕਨੋਪੀ ਲੱਗੀ ਹੋਈ ਹੈ।
ਹਾਂ, ਫੋਰ ਵੀਲ ਆ, ਥ੍ਰੀ ਸਪੀਡ ਆ, ਇਹ ਹਾਈ ਸਪੀਡ ਵਾਲਾ।
ਹਾਂਜੀ। ਕੰਪੈਸਟੀ ਇੱਕ ਵਾਲਾ ਹੈ।
ਹਾਂ, ਇੱਕ ਬਈ ਇਹ ਜੂਜੀ ਗੇਅਰ ਵਾਲਾ, ਕਰੀਪਰ ਗੇਅਰ ਵਾਲਾ ਨਹੀਂ, ਜੂਜੀ ਗੇਅਰ ਆ।
ਠੀਕ ਹੈ। ਕਰੀਪਰ ਗੇਅਰ ਵਾਲਾ ਨਹੀਂ, ਜੂਜੀ ਗੇਅਰ ਹੈ, ਜੂਜੀ ਗੇਅਰ ਵਾਲਾ ਆ ਗਿਆ।
ਹਾਂ ਜੀ,
ਤੇ ਮਾਡਲ ਇਹ ਦੋ ਹਜ਼ਾਰ ਬਾਈ ਆ ਗਿਆ ਤੇ ਰੇਟ ਅੱਠ ਲੱਖ ਪੈਂਹਠ ਹਜ਼ਾਰ ਹੈ।
ਬਾਈ ਆ। ਹਾਂ, ਡਿਮਾਂਡ ਦੇ ਦਾਂਗੇ ਅੱਠ ਲੱਖ ਤੀਹ ਹਜ਼ਾਰ ਦਾ।
ਦੇਣਾ ਕਿੰਨੇ ਦਾ? ਅੱਠ ਤੀਹ ਦਾ।
ਹਾਂ, ਹੋਰ ਵੀ ਮਾਣ ਤਾਣ ਕਰ ਦਾਂਗੇ।
ਹੋਰ ਵੀ ਮਿੱਤਰੋ ਇਹ ਟਰੈਕਟਰ ਚੋਂ ਮਾਨ ਤਾਨ ਹੋ ਜਾਊਗਾ।
ਹਾਂਜੀ,
ਟਰੈਕਟਰ ਕੁੱਲ ਮਿਲਾ ਕੇ ਸਾਰਾ ਗੱਲ ਕੀਤੀ ਜਾਵੇ, ਸਾਰਾ ਟਰੈਕਟਰ ਰੇਨ ਵਾਲਾ ਹੈ,
ਕੰਚ ਪੀਸ ਆ ਬਈ, ਨਾਲੇ ਰੇਨ ਵਾਲਾ, ਕਿਤੇ ਕੋਈ ਕਲਮ ਨਹੀਂ।
ਕੋਈ ਗੱਲ ਨਹੀਂ।
ਹਾਂ
ਠੀਕ ਹੈ। ਤੇ ਮੂਹਰੇ ਆ ਗਿਆ ਅੱਠ ਸੌ ਪਚਵੰਜਾ ਫੋਰ ਸਟਾਰ ਰਿਵਰਸ ਪੀਟੀਓ, ਘੋੜਾ ਬੰਪਰ ਲੱਗਿਆ ਹੋਇਆ।
ਹਾਂਜੀ
ਤੇ ਬਾਕੀ ਦੱਸੀ ਬਾਈ ਕੰਡੀਸ਼ਨ।
ਬਈ, ਇਹ ਦੋ ਹਜ਼ਾਰ ਪੰਦਰਾਂ ਮਾਡਲ ਆ, ਪਹਿਲੀ ਪਾਰਟੀ ਦਾ ਹੀ ਆਹੀ ਆ, ਨਾ ਕੋਈ ਪੰਪ ਖੁੱਲਿਆਗਾ ਨਾ ਟੈਪਟਾ।
ਹਾਂਜੀ। ਹਾਂਜੀ। ਠੀਕ ਹੈ ਜੀ।
ਕੰਡੀਸ਼ਨ ਤੂੰ ਚੈੱਕ ਕਰਾ ਦੇ, ਸ਼ੋਅ ਦਿਖਾ ਦੇ ਬਈ। ਆਹ ਸਟੀਕਰ ਨਾਲ ਦੇ ਆ, ਕਈ ਦੁਬਾਰੇ ਲਾ ਦਿੰਦੇ ਆ, ਨਾਲ ਦੇ ਆ।
ਹਾਂਜੀ।
ਆ ਏਅਰ ਕਲੀਨਰ ਦੀ ਕੰਡੀਸ਼ਨ ਚੈੱਕ ਕਰਾ ਬਈ, ਟਰੈਕਟਰ ਦਾ ਦਾ ਪਤਾ ਹੀ ਇਹ ਚੀਜ਼ਾਂ ਤੋਂ ਲੱਗਦਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਇੰਜਨ ਗੇਅਰ ਦਾ ਫੁੱਲ ਓਕੇ ਆ, ਮੂਰਲੇ ਟਾਇਰ ਨਾਲ ਦੇ ਆ ਬਈ, ਮਗਰਲੇ ਟਾਇਰ ਜਮਾ ਨਵੇਂ ਆ ਸੀਅਟ ਦੇ।
ਤੇ ਇੰਜਨ ਗੇਅਰ ਦਾ ਵੀ ਚੰਗਾ? ਹਾਂਜੀ। ਮਗਰਲੇ ਟਾਇਰ ਨਵੇਂ ਨੇ, ਮੂਹਰਲੇ ਨਾਲ ਦੇ ਨੇ ਬਾਈ, ਪ੍ਰੈਸ਼ਰ ਕਟਾਈ ਚ ਹੈ ਤੇ ਇੰਜਨ ਗੇਅਰ ਦਾ ਚੰਗਾ ਟਰੈਕਟਰ
ਹਾਂ, ਨਿਊਜ਼ਲਾਂ ਨਿਊਜ਼ਲਾਂ ਬਈ ਆ ਚੈੱਕ ਕਰਾ ਦੇ ਮਾੜੀਆਂ, ਕਿਤੋਂ ਨਹੀਂ ਖੁੱਲੀ ਹੈਗੀ, ਨਾ ਪੰਪ ਖੁੱਲਿਆ।
ਆ। ਦਿਖਾਉਣੇ ਆ ਨਿਊਜ਼ਲਾਂ ਵੀ ਦਿਖਾਉਣੇ ਆ ਤੁਹਾਨੂੰ।
ਮੈਨੂੰ ਯਾਰ ਪਰਮਵੀਰ ਇਹਦੀ ਤਾਂ ਰੇਸ ਵੀ ਨਹੀਂ ਖੋਲੀ ਯਾਰ ਕਿਸੇ ਨੇ।
ਨਾ ਜੀ, ਆਹ ਦੇਖੋ, ਆਹ ਲੱਗਿਆ ਨਿਊਜ਼ਲਾਂ ਚੈੱਕ ਕਰਾ।
ਹਾਂ, ਨਿਓਇਲਾਂ ਨੂੰ ਇਹਨਾਂ ਰੇਸ ਵੀ ਨਹੀਂ ਖੁੱਲੀ। ਤੇ ਮਾਡਲ ਇਹ ਫਿਰ ਕਿੰਨੇ ਆ ਗਿਆ?
ਇਹ ਦੋ ਹਜ਼ਾਰ ਪੰਦਰਾਂ ਮਾਡਲ ਆ ਬਈ।
ਪੰਦਰਾਂ ਮਾਡਲ ਦਾ ਰੇਟ
ਇਹਦਾ ਰੇਟ ਹੈਗਾ ਗਾ ਪੰਜ ਲੱਖ ਤੇ ਦਸ ਹਜ਼ਾਰ ਰੁਪਈਆ।
ਦੇਣਾ ਕਿੰਨੇ ਦਾ ਹੈ?
ਦੇ ਦਾਂਗੇ ਚਾਰ ਲੱਖ ਤੇ ਅੱਸੀ ਹਜ਼ਾਰ।
ਚਾਰ ਲੱਖ ਅੱਸੀ ਹਜ਼ਾਰ ਦਾ ਮਿੱਤਰੋ ਇਹ ਟਰੈਕਟਰ ਬਣੂਗਾ।
ਹਾਂਜੀ, ਸਤਰੀ ਕੱਪੜੇ ਵਾਲੀ ਦੇ ਦਾਂਗੇ।
ਸਾਤਰੀ ਮਿਲੂ ਇਹਦੇ ਨਾਲ? ਸਾਤਰੀ ਕੱਪੜੇ ਵਾਲੀ ਮਿਲ ਜੂ ਮਿੱਤਰੋ।
ਹਾਂਜੀ,
ਤੇ ਬਾਕੀ ਜਿਵੇਂ ਖੜਾ ਟਰੈਕਟਰ ਏਦਾਂ ਹੀ ਮਿਲੂਗਾ।
ਐਂ ਮਿਲੂਗਾ, ਕੋਈ ਇੱਕ ਚੀਜ਼ ਲਾਉਂਦੇ ਨਹੀਂ ਆਪਾਂ।
ਤੇ ਠੀਕ ਹੈ ਜੀ। ਮੂਹਰੇ ਆ ਗਿਆ ਤਰਵੰਜਾ ਦਸ ਗੇਅਰ ਪ੍ਰੋ, ਇਹਦੇ ਬਾਰੇ ਦੱਸੀ ਬਾਈ।
ਗੇਅਰ ਪ੍ਰੋ ਇਹ ਬਈ ਦੋ ਹਜ਼ਾਰ ਬਾਈ ਮਾਡਲ ਆ, ਜਦੋਂ ਬੰਦ ਹੋਏ ਆ, ਇਹ ਤੋਂ ਬਾਅਦ ਸੀ ਆਰ ਡੀ I ਆ ਗਏ। ਆਹ ਸੈਲਫ ਸੁਲਫ ਚੈੱਕ ਕਰਾ ਦੇ ਬਈ।
ਠੀਕ ਹੈ ਜੀ। ਹਾਂਜੀ,
ਨਿਕਲ ਸਾਰਾ, ਕਿਤੋਂ ਇੱਕ ਨਟ ਇਹਦਾ ਵੀ ਨਹੀਂ ਖੁੱਲਿਆ, ਉਹ ਦਸ ਨੰਬਰ ਦਾ ਵੀ ਨਟ ਖੁੱਲਿਆ ਹੋਵੇ ਆਪਾਂ ਜ਼ਿੰਮੇਵਾਰ ਆ ਬਈ।
ਠੀਕ ਹੈ ਜੀ।
ਨਾਲ ਦੇ ਟਾਇਰ ਆ ਗਏ, ਗਿਆਰਾਂ ਸੌ ਘੰਟਾ ਚੱਲਿਆ ਗਾ, ਏਜੰਸੀ ਰਿਕਾਰਡ।
ਹਾਂਜੀ, ਗਿਆਰਾਂ ਸੌ ਘੰਟਾ।
ਹਾਂਜੀ, ਫਸਟ ਪਾਰਟੀ ਦਾ ਟਰੈਕਟਰ ਆ, ਪੰਜਾਬ ਨੰਬਰ ਆ ਬਈ।
ਠੀਕ ਹੈ। ਫਸਟ ਪਾਰਟੀ ਦਾ ਟਰੈਕਟਰ ਹੈ, ਪੰਜਾਬ ਨੰਬਰ ਹੈ।
ਹਾਂ, ਮੋਗੇ ਦਾ ਨੰਬਰ।
ਤੇ ਪਰਮਵੀਰ ਜਿਵੇਂ ਇਹ ਚਮਕੀ ਜਾਂਦਾ ਹੈ, ਰੰਗ ਪੇਂਟ ਦਾ ਤਾਂ ਸਾਰੀ ਰੇਂਜ ਨਾਲ ਹੈ,
ਹਾਂਜੀ, ਸਾਰਾ ਰੇਨ ਨਾਲ ਕਿਤੇ ਬੁਰਸ਼ ਨਾਲ ਵੀ ਨਹੀਂ ਰੰਗ ਲਾਇਆ ਹੋਊ,
ਬੁਰਸ ਨਾਲ ਵੀ। ਠੀਕ ਹੈ। ਆਹ ਦਿਖਾਈ ਮਾੜਾ ਜਿਹਾ ਉਰੇ ਮੁੰਡਿਆ, ਆਹ ਬੁਰਸ ਨਾਲ ਵੀ ਨਹੀਂ ਰੰਗ ਲਾ ਹੈ ਕਿਤੇ, ਜਿੱਥੇ ਉਹ ਨਾ ਟੱਕ ਜਿਹਾ ਲੱਗਿਆ ਚੱਲ ਪੈਂਦੀ ਆ, ਲਿਆ ਹੀ ਹੋਇਆ।
ਚੱਲ ਪੈਂਦੀ ਹੁੰਦੀ ਆ।
ਤੇ ਮੂਹਰੇ ਕੰਪਨੀ ਦੇ ਵੇਟ ਬੂਟ ਲੱਗੇ ਹੋਏ ਨੇ ਹਨਾ।
ਆ ਨਿਕਲ ਨਿਕਲ ਇਹ ਐਂ ਆਇਆਗਾ ਬਈ, ਐਂ ਦੇਣਾ ਆਪਾਂ।
ਠੀਕ ਹੈ।
ਹਾਂਜੀ, ਮਾਡਲ ਇਹ ਦੋ ਹਜ਼ਾਰ ਬਾਈ ਆ ਬਾਈ।
ਮਾਡਲ ਇਹ ਕਿੰਨੇ ਸੀ? ਬਾਈ,
ਹਾਂ, ਗਿਆਰਾਂ ਸੌ ਘੰਟਾ ਚੱਲਿਆ, ਰੇਹ ਨਾਲ ਚੱਲਿਆ, ਪੰਜਾਬ ਨੰਬਰ, ਪਹਿਲੀ ਪਾਰਟੀ ਦਾ ਟਰੈਕਟਰ ਆ।
ਪੰਜਾਬ ਨੰਬਰ, ਪਹਿਲੀ ਪਾਰਟੀ ਦਾ, ਫੋਰ ਸਪੀਡ।
ਹਾਂ, ਫੋਰ ਸਪੀਡ।
ਤੇ ਦੇਣਾ ਕਿੰਨੇ ਦਾ ਇਹ?
ਇਹ ਦੇ ਦਾਂਗੇ ਬਈ ਅੱਠ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਮੰਗਦੇ ਆ ਇਹਦਾ, ਅੱਠ ਲੱਖ ਦਸ ਹਜ਼ਾਰ ਦਾ ਦੇਵਾਂਗੇ।
ਹਾਂਜੀ,
ਯੈਸ ਨੋ।
ਅੱਠ ਦਸ ਦਾ, ਅੱਠ ਲੱਖ ਦਸ ਹਜ਼ਾਰ ਚ ਜੈਸ ਨੂੰ ਉਹ ਮਿਲੂ ਕੀ ਨਾਲ ਛਾਤਰੀ ਮਿਲੂ, ਕੱਪੜੇ ਵਾਲੀ ਛਾਤਰੀ ਮਿਲੂ ਮਿੱਤਰੋ।
ਕੱਪੜੇ ਵਾਲੀ ਦੇ ਦਾਂਗੇ। ਹਾਂਜੀ,
ਤੇ ਮੂਹਰੇ ਆ ਗਿਆ ਅੱਠ ਸੌ ਪਚਵੰਜਾ F A reverse P T O ਤੇ ਦੇਗੀ ਚੁੱਲ੍ਹੇ 'ਚ।
three speed ਦੇਗੀ ਚੁੱਲ੍ਹੇ 'ਚ। ਇਹ ਦੋ ਹਜ਼ਾਰ ਤੇਈ ਮਾਡਲ ਆ ਬਈ, ਇਹ ਆਏ ਤਾਂ ਇੱਕੀ ਚ ਆ ਥ੍ਰੀ ਸਪੀਡ, ਪਰ ਪਾਸ ਇਹਨਾਂ ਦਾ ਤੇਈ ਚ ਆ ਕੀ ਹੋਇਆ।
ਠੀਕ ਹੈ ਜੀ।
ਜਿਹੜੇ ਤੇ ਇੱਕੀ ਤੇ ਬਾਈ ਮਾਡਲ ਹੋਣਗੇ, ਉਹਨਾਂ ਦਾ ਲਗਭਗ ਸਾਰਿਆਂ ਦਾ ਗੇਅਰ ਖੁੱਲਿਆ ਹੋਊਗਾ, ਗੇਅਰ 'ਚ ਨੁਕਸ ਸੀ।
ਹਾਂਜੀ, ਠੀਕ ਹੈ ਜੀ।
ਜਿਹੜਾ ਇਹਦਾ ਪੀਟੀਓ ਵਾਲਾ ਗੇਅਰ ਆ, ਉਹ ਪੰਜ ਸੌ ਚਾਲੀ ਚੱਕਰਾਂ ਵਾਲਾ ਮੂਹਰ ਨੂੰ ਲੱਗਦਾ, ਇੱਕੀ ਤੇ ਬਾਈ ਮਾਡਲ ਦਾ ਪਿੱਛੇ ਨੂੰ ਲੱਗਦਾ, ਪਿੱਛੇ ਲਾ।
ਹਾਂਜੀ, ਮੂਰ ਨੂੰ ਲੱਗਦਾ ਇੱਕੀ ਤੇ ਬਾਈ ਦਾ ਪਿੱਛੇ ਨੂੰ।
ਪਹਿਲਾਂ ਆ ਵੀਹ ਵੀਹ ਤੱਕ ਆਏ ਆ ਜਿਹੜੇ, ਉਹਨਾਂ ਦਾ ਵੀ ਮੂਹਰ ਨੂੰ ਲੱਗਦਾ ਸੀ।
ਹਾਂਜੀ,
ਇਹਨਾਂ ਨੇ ਇੱਕੀ ਚ ਚੇਂਜ ਕਰਿਆ ਸੀ ਥ੍ਰੀ ਸਪੀਡ ਚ, ਉਹ ਇਹਨਾਂ ਦਾ ਪਾਸ ਨਹੀਂ ਹੋਇਆ ਸੀਗਾ।
ਠੀਕ ਹੈ ਜੀ।
ਫਿਰ ਤੇਈ ਚ ਆ ਕੇ ਇਹਨਾਂ ਨੇ ਦੁਬਾਰੇ ਉਹੀ ਗੇਅਰ ਲਾਤਾ ਸੀ, ਪੀਟੀਓ ਪੁਰਾਣਾ ਗੇਅਰ ਹੀ ਲਾਤਾ ਜੀ।
ਦੁਬਾਰੇ ਉਹੀ ਪੁਰਾਣੀ ਗੇਅਰ ਲਾਤਾ। ਠੀਕ ਹੈ। ਯੂ ਵਗੈਰਾ ਲੱਗੀ ਹੋਈ ਹੈ, ਥ੍ਰੀ ਸਪੀਡ ਹੈ ਮੈਨੂੰ ਲੱਗਦਾ ਨਾ।
ਹਾਂ, ਥ੍ਰੀ ਸਪੀਡ ਆ, ਫਸਟ ਪਾਰਟੀ, ਪੰਜਾਬ ਨੰਬਰ ਬਈ।
ਇਹ ਤਾਂ ਚੱਲੀ ਵਧਾਈਆਂ ਤੇ ਹੈ, ਮੈਨੂੰ ਐ ਲੱਗਦਾ
ਐਂ ਆ ਚੱਲੇ ਹੀ ਵਧਾਈਆਂ ਤੇ ਆ, ਸੱਤ ਸੌ ਘੰਟਾ ਚੱਲਿਆ ਹੋਇਆ ਬਈ।
ਸੱਤ ਸੌ ਘੰਟਾ।
ਟਾਇਰ ਨਾਲ ਦੇ ਆ, ਦਿਖਾ ਦੇ, ਠੀਕ ਆ।
ਟਾਇਰ ਮਿੱਤਰੋ ਨਾਲ ਦੇ ਨੇ, ਸੱਤ ਸੌ ਘੰਟਾ ਚੱਲਿਆ।
ਮਗਰਲੇ ਚੌਕੜਾ ਟਾਇਰਾਂ ਦੇ ਯਾਰ ਪਚਾਨਵੇਂ ਪੈਸੇ ਆ ਇਹਦਾ ਨਾਲ ਦਾ।
ਪਚਾਨਵੇਂ ਪੈਸੇ ਦੇ ਵੀ ਨੱਬੇ ਪੈਸੇ ਮੰਨ ਕੇ ਆਏ ਹੋ ਮਿੱਤਰੋ।
ਹਾਂ, ਚੱਲ ਘੱਟ ਮੰਨ ਕੇ ਆ ਜਾਓ, ਵੱਧ
ਠੀਕ ਹੈ। ਹਾਂ, ਵੱਧ ਨਿਕਲਣਗੇ, ਹਾਂ ਹਾਂ।
ਕੋਈ ਚੱਕਰ ਨਹੀਂ, ਵੱਧ ਦਾ ਘੱਟ ਨਹੀਂ ਨਿਕਲੂਗਾ। ਹਾਂਜੀ,
ਤੇ ਤੇਈ ਮਾਡਲ, ਤੇਈ ਮਾਡਲ ਦਾ ਰੇਟ ਪਰਮਵੀਰ?
ਇਹਦਾ ਸੱਤ ਲੱਖ ਪਚਾਸੀ ਹਜ਼ਾਰ ਰੁਪਿਆ ਮੰਗਦੇ ਆ ਬਾਈ, ਮੌਕੇ ਤੇ ਸੱਤ ਲੱਖ ਤੇ ਸਾਢੇ ਸੱਤ ਲੱਖ ਦਾ ਦੇ ਦਾਂਗੇ ਯਾਰ।
ਹਾਂਜੀ, ਸਾਢੇ ਸੱਤ ਲੱਖ, ਪੂਰੇ ਸਾਢੇ ਸੱਤ ਲੱਖ ਦਾ ਇਹ ਮਿੱਤਰੋ ਬਾਈ ਕਹਿੰਦਾ ਪਰਮਵੀਰ। ਬਾਕੀ ਕੋਈ ਲਖੀਰ ਖਿੱਚ ਕੇ ਸੌਦੇ ਹੁੰਦੇ ਨਹੀਂ, ਮੌਕੇ ਤੇ ਮਾਨ ਤਾਨ ਕੀਤੇ ਜਾਣਗੇ।
ਹਾਂਜੀ, ਹੁੰਦੇ ਨਹੀਂ ਆ। ਚੈੱਕ ਆ ਬਟਨ ਬਟਨ ਆਪਾਂ ਨਿਉਜਲਾਂ ਬਾਈ, ਕਿਤੇ ਕੋਈ ਚਾਬੀ ਨਹੀਂ, ਦਸ ਨੰਬਰ ਦੇ ਨਟ ਨੂੰ ਵੀ ਨਹੀਂ,
ਹਾਂਜੀ ਯਾਰ, ਰੇਸ ਤੋਂ ਪਤਾ ਲੱਗ ਜਾਂਦਾ, ਇੱਥੋਂ ਪਤਾ ਲੱਗ ਜਾਂਦਾ ਜੇ ਸਹੀ ਗੱਲ ਆ।
ਇਹ ਸੀਲ ਦੁਬਾਰੇ ਲੱਗਦੀ ਨਹੀਂ।
ਸਪੈਸ਼ਲ ਐਡੀਸ਼ਨ ਸੱਤੀ ਤੀਹ, ਦੱਸੀ ਬਾਈ ਇਹਦੇ ਬਾਰੇ।
ਹਾਂਜੀ, ਇਹ ਦੋ ਹਜ਼ਾਰ ਵੀਹ ਮਾਡਲ ਆ ਬਾਈ, ਪਹਿਲੀ ਪਾਰਟੀ ਦਾ ਹੀ ਇਹ ਆ, ਪੰਜਾਬ ਨੰਬਰ ਆ, ਨਾਲ ਦੇ ਟਾਇਰ ਹੈਗੇ ਆਗੇ ਪਚਾਨਵੇਂ ਨੱਬੇ ਪਚਾਨਵੇਂ ਪੈਸੇ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਤੇ ਇੰਜਨ ਗੇਅਰ ਦਾ ਚੰਗਾ?
ਹਾਂਜੀ, ਵੈਸੇ ਇੰਜਨ ਗੇਅਰ ਦਾ ਫੁੱਲ ਕੋਕਾ ਗਾ ਬਾਈ, ਦਸ ਨੰਬਰ ਦਾ ਨਟ ਵੀ ਖੁੱਲਿਆ ਹੋਇਆ ਤਾਂ ਆਪਾਂ ਜ਼ਿੰਮੇਵਾਰ ਹੋਵਾਂਗੇ ਟਰੈਕਟਰ ਦਸ ਨੰਬਰ ਦਾ ਵੀ।
ਹਾਂਜੀ, ਦਸ ਨੰਬਰ ਦਾ ਨਟ, ਠੀਕ ਹੈ।
ਹਾਂਜੀ, ਹਾਂ, ਸਾਰਾ ਕੁਝ ਨਾਲ ਆ ਯਾਰ।
ਕਨੋਪੀ ਕਨੂਪੀ ਲੱਗੀ ਹੋਈ ਹੈ ਤੇ ਸਾਰਾ ਕੁਝ ਨਾਲ ਹੈ, ਅਲੱਗ ਤੋਂ ਕਲੱਚ ਵਾਲਾ, ਕੈਪੈਸਿਟੀ ਜੈਕ ਲੱਗਿਆ ਹੋਇਆ, ਟਰੈਕਟਰ ਚੰਗਾ ਤੇ ਚੱਲਿਆ ਵੀ ਮੈਨੂੰ ਲੱਗਦਾ ਥੋੜੀ ਹੋਣਾ।
ਹਾਂ, ਚੰਗਾ ਥੋੜਾ ਹੀ ਚੱਲਿਆ ਬਾਈ, ਸਾਰਾ ਨੌ ਸੌ ਅੱਠ ਨੌ ਸੌ ਘੰਟਾ ਚੱਲਿਆ ਯਾਰ ਕੁੱਲ,
ਕੁੱਲ ਕੁੱਲ ਅੱਠ ਨੌ ਸੌ ਘੰਟਾ ਚੱਲਿਆ, ਅੱਠ ਨੌ ਸੌ ਘੰਟੇ ਨਾਲ ਬਈ ਟਰੈਕਟਰ ਨੂੰ ਕੱਖ ਵੀ ਨਹੀਂ ਹੁੰਦਾ।
ਕੁਛ ਨਹੀਂ ਹੁੰਦਾ, ਕੱਖ ਵੀ ਨਹੀਂ ਹੁੰਦਾ।
ਤੇ ਮਾਡਲ ਇਹ?
ਮਾਡਲ ਇਹ ਦੋ ਹਜ਼ਾਰ ਵੀਹ ਆ, ਵੀਹ ਦੇ ਵੀ ਦਸਵੇਂ ਮਹੀਨੇ ਦਾ, ਕਾਪੀ ਇੱਕੀ ਦੀ ਆ।
ਹਾਂਜੀ, ਵੀਹ ਦੇ ਦਸਵੇਂ ਮਹੀਨੇ ਚ ਨਿਕਲਿਆ ਹੋਇਆ ਤੇ।
ਹਾਂ, ਕਾਪੀ ਇੱਕੀ ਦੀ ਆ।
ਹਾਂਜੀ
ਜਿਹੜੇ ਕਈ ਲੋਕ ਮੰਨ ਲਾ ਵੀ ਕਾਪੀ ਇੱਕੀ ਚ ਬਣੀ ਕਰਕੇ ਇੱਕੀ ਮਾਡਲ ਕਹਿ ਕੇ ਵੀ ਵੇਚ ਦਿੰਦੇ ਆ, ਆਪਾਂ ਵੀਹ ਮਾਡਲ ਹੀ ਕਹਿ ਕੇ ਦੇਣਾ ਬਈ, ਜਦੋਂ ਹੈਗੇ ਹੀ ਵੀਹ ਆ।
ਹਾਂਜੀ, ਠੀਕ ਹੈ।
ਹਾਂਜੀ, ਰੇਟ ਇਹਦਾ ਸੱਤ ਲੱਖ ਸੱਠ ਹਜ਼ਾਰ ਰੁਪਿਆ ਡਿਮਾਂਡ ਆ, ਸੱਤ ਲੱਖ ਤੇ ਤੀਹ ਹਜ਼ਾਰ ਦਾ ਦੇ ਦਾਂਗੇ।
ਰੇਟ ਕਿੰਨਾ ਹੈ? ਹਾਂਜੀ, ਸੱਤ ਲੱਖ ਤੀਹ ਹਜ਼ਾਰ ਦਾ ਮਿੱਤਰੋ ਇਹ ਟਰੈਕਟਰ ਬਣੂਗਾ।
ਹਾਂਜੀ,
ਟਰੈਕਟਰ ਚੰਗਾ ਸੋਹਣਾ ਟਰੈਕਟਰ ਹੈ। ਮੂਹਰੇ ਆ ਗਿਆ ਅੱਠ ਸੌ ਪਚਵੰਜਾ ਰਿਵਰਸ ਪੀਟੀਓ, ਬਿਨ ਦੇਗੀ ਚੁੱਲ੍ਹੇ ਵਾਲਾ।
ਹਾਂ, ਚੌਦਾਂ ਮਾਡਲ ਆ, ਫਸਟ ਪਾਰਟੀ ਦਾ ਟਰੈਕਟਰ ਆ ਬਾਈ।
ਹਾਂਜੀ, ਠੀਕ ਹੈ ਜੀ।
ਹਾਂ, ਜਮਾ ਕੰਚ ਪੀਸ ਟਰੈਕਟਰ ਆ, ਸਾਰਾ ਕੁਝ ਚੈੱਕ ਕਰਾ ਦੇ ਬਈ, ਖੁੱਲਿਆ ਇਹਦਾ ਵੀ ਕੁਛ ਨਹੀਂ ਹੈਗਾ, ਨਟ ਦੇਖ ਲਾ, ਪੰਪ ਵਾਲੇ ਦੇਖ ਲਾ, ਜੋੜ ਦੇਖ ਲਾ, ਠੀਕ ਆ, ਕੁਛ ਨਹੀਂ ਖੁੱਲਿਆ ਹੋਇਆ।
ਹਾਂਜੀ, ਠੀਕ ਹੈ।
ਹਾਂਜੀ, ਟਾਇਰਾਂ ਦੀ ਕੰਡੀਸ਼ਨ ਬਾਈ ਮੰਨ ਲਾ ਵੀ ਤੂੰ ਨੱਬੇ ਪੈਸੇ ਮੰਨ ਲਾ ਚੌਕੜ।
ਟਾਇਰਾਂ ਦੀ ਕੰਡੀਸ਼ਨ ਕਿੰਨੀ ਕੁ ਬਣੀ? ਨੱਬੇ ਪੈਸੇ ਟਾਇਰ ਪਏ ਨੇ ਮਿੱਤਰੋ, ਹਨਾ।
ਹਾਂਜੀ, ਫੋਰ ਸਟਾਰ ਜਮਾ ਓਕੇ, ਕਰਲੋਸਕਰ ਇੰਜਨ ਵਾਲਾ ਬਾਈ, ਆ ਚੈੱਕ ਕਰਾ ਦੇ, ਮਾਰਕਾ ਲੱਗਿਆ ਵਾ ਕਰਲੋਸਕਰ ਇੰਜਨ ਵਾਲਾ, ਇਹ ਘੱਟ ਮਿਲਦਾ, ਇਹਦੀ ਡਿਮਾਂਡ ਥੋੜੀ ਵੱਧ ਆ।
ਤੇ ਇੰਜਨ ਗੇਅਰ ਦਾ ਜਮਾ ਓਕੇ ਆ, ਕ੍ਰਾਸ ਕਰ ਇੰਜਨ ਵਾਲਾ ਗਿਆ। ਠੀਕ ਹੈ ਜੀ। ਇਹਦੀ ਡਿਮਾਂਡ ਵੱਧ ਹੁੰਦੀ ਹੈ।
ਹਾਂਜੀ,
ਠੀਕ ਹੈ। ਇਹ ਟਰੈਕਟਰ ਚੈੱਕ ਕਰ ਸਕਦੇ ਹੋ ਮਿੱਤਰੋ, ਸੈਂਪਲ ਕੱਪੜੇ ਵਾਲੀ ਛਤਰੀ ਆ ਗਈ ਆ।
ਹਾਂ, ਡੈਕ ਲੱਗੇ, ਸੀਲ ਲੱਗੀ ਵੀ, ਆਪਾਂ ਕੰਚ ਪੀਸ ਟਰੈਕਟਰ ਹੀ ਲੈਨੇ ਆ ਬਈ, ਕੰਚ ਪੀਸ ਹੀ ਲੈਨੇ ਆ, ਨਵੇਂ ਟਰੈਕਟਰ ਲੈਨੇ ਆ।
ਰੇਸ ਰੂਸ ਜੀ ਵੀ ਹਜੇ ਖੁੱਲੀ ਨਹੀਂ ਕਿਸੇ ਨੇ ਛੇੜੀ ਨਹੀਂ। ਇਹ ਮੈਨੂੰ ਆ ਯਾਰ ਤੁਹਾਡੇ ਸਾਰੇ ਟਰੈਕਟਰਾਂ ਤੇ ਆਈ ਲੱਗੀਆਂ ਪਈਆਂ ਨੇ ਜਮਾ।
ਹਾਂ, ਜਮਾ ਨਵੇਂ।
ਠੀਕ ਹੈ।
ਮੁੱਲ ਜ਼ਰੂਰ ਪੰਜ ਦਸ ਹਜ਼ਾਰ ਰੁਪਈਆ ਵੱਧ ਹੁੰਦਾ, ਪਰ ਚੀਜ਼ ਅੱਖਾਂ ਮੀਚ ਕੇ ਲੈਣ ਵਾਲੀ ਹੁੰਦੀ ਆ, ਲੀਰਾਂ ਦੀ ਖਿੱਦੋਂ ਨਹੀਂ ਨਿਕਲਦੀ ਜਾ ਕੇ, ਗਾਰੰਟੀ ਹੋਵੇ ਚਾਹੀਦੀ ਫਿਰ ਪੂਰੀ ਵੀ ਹੋਊਗੀ।
ਹਾਂਜੀ, ਅੱਖਾਂ ਮੀਚ ਕੇ ਲੀਰਾਂ ਦੀ ਖੱਦੋਂ ਨਹੀਂ ਨਿਕਲਦੀ, ਬਾਹਲੀ ਵੱਡੀ ਗੱਲ ਕਹਿਤੀ, ਪੂਰੀ ਵੀ ਹੋ ਗਈ। ਠੀਕ ਹੈ। ਤੇ ਮਾਡਲ ਤੇ ਰੇਟ ਕਿੰਨਾ ਹੈ?
ਇਹਦਾ ਮਾਡਲ ਹੈਗਾ ਦੋ ਹਜ਼ਾਰ ਚੌਦਾਂ, ਚਾਰ ਲੱਖ ਪਚਾਨਵੇਂ ਹਜ਼ਾਰ ਰੁਪਈਆ ਡਿਮਾਂਡ ਆ, ਚਾਰ ਲੱਖ ਤੇ ਪਚੱਤਰ ਹਜ਼ਾਰ ਦਾ ਦੇ ਦਾਂ।
ਹਾਂਜੀ ਹਾਂਜੀ, ਚਾਰ ਪਚੱਤਰ ਦਾ ਮਿੱਤਰੋ ਇਹ ਟਰੈਕਟਰ ਬਣੂਗਾ।
ਹਾਂਜੀ
ਟਰੈਕਟਰ ਚੰਗਾ ਹੈ ਤੇ ਸੋਹਣਾ ਟਰੈਕਟਰ ਹੈ।
ਹਾਂਜੀ,
ਤੇ ਇਸ ਤੋਂ ਇਲਾਵਾ ਪਰਮਵੀਰ ਹੋਰ ਵੀ ਹੁੰਦੇ ਆ ਟਰੈਕਟਰ ਆਪਣੇ ਕੋਲੇ?
ਹੋਰ ਵੀ ਖੜੇ ਆ ਬਈ ਦਸ ਟਰੈਕਟਰ, ਦਸ ਪੰਦਰਾਂ ਟਰੈਕਟਰ ਹੋਰ ਵੀ ਆ।
ਠੀਕ ਹੈ। ਤੇ ਲੋਕੇਸ਼ਨ ਕੀ ਪੈ ਜਾਂਦੀ ਆਪਣੀ?
ਲੋਕੇਸ਼ਨ ਆਪਣੀ ਹੰਡਿਆਇਆ ਸਟੈਂਡਰਡ ਚੌਂਕ ਆ, ਨੈਸ਼ਨਲ ਹੋਟਲ ਦੇ ਨਾਲ ਹੀ ਸ਼ੋਰੂਮ ਆ।
ਹਾਂਜੀ
ਸਟੈਂਡਰਡ ਚੌਂਕ ਚੋਂ ਜਿਹੜਾ ਮੇਨ ਚੌਂਕ ਆ, ਉੱਥੋਂ ਸੌ ਮੀਟਰ ਆ, ਸੌ ਮੀਟਰ ਤੇ ਦੁਕਾਨ ਆ।
ਹਾਂਜੀ ਹਾਂਜੀ, ਸੌ ਮੀਟਰ।
ਵੱਡੇ ਰੋਡ ਤੇ ਦੁਕਾਨ ਆ ਇਹ, ਬਠਿੰਡੇ ਵਾਲੇ ਹਾਈਵੇ ਤੇ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਮੋਬਾਈਲ ਨੰਬਰ ਪਚਾਨਵੇਂ ਜ਼ੀਰੋ ਬਾਰਾਂ ਚੌਦਾਂ ਛੇ ਸੌ ਇੱਕ, ਪਚਾਨਵੇਂ ਜ਼ੀਰੋ ਬਾਰਾਂ ਚੌਦਾਂ ਛੇ ਸੌ ਇੱਕ।
ਤੇ ਮੋਬਾਈਲ ਨੰਬਰ ਕਿੰਨਾ ਬਾਈ ਜੀ? ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਬਾਈ ਜਾਣਕਾਰੀ ਦੇਣ ਲਈ। ਲਓ ਵੀ ਮਿੱਤਰੋ, ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ।
ਧੰਨਵਾਦ,
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।